ਸਾਰੇ ਬੰਦੇ ਕਾਨੂੰਨ ਵਾਲੇ ਆ। ਆਹ ਮੇਰੇ ਵੀਰ ਆ, ਹੈਗੇ ਤਾਂ ਸਾਡੇ ਭਰਾ ਹੀ ਆ। ਇਹ ਬੈਰੀਕੇਡ ਲਾ ਕੇ ਕਾਨੂੰਨ ਨੂੰ ਕਿੱਧਰ ਕਰ ਰਹੇ ਵੀ ਦੱਸੋ? ਇਹ ਕਾਨੂੰਨ ਦੀ ਹੈ? ਸੰਵਿਧਾਨ ਦੀ ਧਾਰਾ 14 ਕਹਿੰਦੀ ਹੈ ਤੂੰ ਜਾ ਸਕਦਾ ਹੈ। ਸੰਵਿਧਾਨ ਦੀ ਧਾਰਾ ਇੱਕੋ ਕਹਿੰਦੀ ਹੈ, freedom of speech, freedom of expression। ਅਸੀਂ ਫਰੀਡਮ ਆਫ ਸਪੀਚ ਕਰ ਸਕਦੇ ਆ, ਅਸੀਂ ਗੱਲ ਕਰ ਸਕਦੇ ਆ। 21 ਧਾਰਾ ਦੇ ਮੁਤਾਬਕ ਅਸੀਂ ਸਾਰੇ ਬਰਾਬਰ ਆ। ਪ੍ਰਧਾਨ ਮੰਤਰੀ ਜੇ ਕਤਲ ਕਰੇ, ਪ੍ਰਧਾਨ ਮੰਤਰੀ ਤੇ 302 ਦਾ ਪਰਚਾ ਹੈ। ਜੇ ਮੈਂ ਕਤਲ ਕਰਾਂ, ਮੇਰੇ ਤੇ ਵੀ ਪਰਚਾ ਹੈ। ਜੇ ਪ੍ਰਧਾਨ ਮੰਤਰੀ ਬਾਬਰੀ ਮਸਜਿਦ ਢਾਵੇ, ਉਹਦੇ ਤੇ ਵੀ ਪਰਚਾ ਹੈ। ਜੇ ਪ੍ਰਧਾਨ ਮੰਤਰੀ ਈਸਾਈਆਂ ਨੂੰ ਜਿੰਦਾ ਜਲਾ ਕੇ ਸਾੜੇ, ਉਹਦੇ ਤੇ ਵੀ ਪਰਚਾ। ਜੇ ਪ੍ਰਧਾਨ ਮੰਤਰੀ ਮੋਦੀ ਤਰ੍ਹਾਂ ਗੁਜਰਾਤ 60,000 ਕਿਸਾਨਾਂ ਦਾ ਉਜਾੜਾ ਕਰੇ, ਉਹਦੇ ਤੇ ਵੀ ਪਰਚਾ। ਜੇ ਮੈਂ ਕਰਾਂ ਤੇ ਮੇਰੇ ਤੇ ਵੀ ਪਰਚਾ। ਇਸ ਕਰਕੇ ਦੱਸੋ ਜੀ, ਅਸੀਂ ਤਾਂ ਕਾਨੂੰਨ ਵਾਲੇ ਤੇ ਪਰਚਾ ਆ। ਸੰਵਿਧਾਨ ਤੇ ਕਾਨੂੰਨ, ਸੰਵਿਧਾਨ ਕੀ ਹੁੰਦਾ? ਕੰਸਟੀਟਿਊਸ਼ਨ ਹੁੰਦਾ। ਕੰਸਟੀਟਿਊਸ਼ਨ ਦੇ ਮੁਤਾਬਕ ਚੱਲਦੇ ਆ। ਇਹ ਕੰਸਟੀਟਿਊਸ਼ਨ ਕਹਿੰਦਾ ਕਿ ਬੈਰੀਕੇਡ ਲਾ ਦਿਓ। ਹੁਣ ਹਾਈ ਕੋਰਟ ਮਰ ਗਈ ਹੈ ਸਾਰੀ। ਇੱਕ ਰਾਮਦੇਵ ਅਡਾਨੀ ਦਾ ਇੱਕ ਬਲੂੰਗੜਾ ਸੀ, ਅਡਾਨੀ ਦਾ ਬਲੂੰਗੜਾ ਸੀ, ਜਿਹੜਾ ਬੰਦੇ ਦੀਆਂ ਹੱਡੀਆਂ ਪੀਹ ਕੇ ਨਾ ਉਹ ਫੜਿਆ ਗਿਆ। 4600 ਕਰੋੜ ਰੁਪਏ ਦਾ ਘਾਟਾ ਪਾਤਾ, ਪੈਸੇ ਉਹਦੇ ਮਾਫ ਕਰਤੇ। ਉਹ ਆਰਐਸਐਸ ਦਾ ਹੱਥ ਠੋਕਾ, ਉਹ ਪਤਾ ਕੀ ਕਹਿੰਦਾ? ਉਹ ਬੀਬੀਆਂ ਵਾਲੇ ਕੱਪੜੇ ਪਾ ਕੇ ਭੱਜ ਕੇ ਭਜਾਇਆ ਤਾਂ ਇਸ ਪੁਲਿਸ ਹੈ। ਹੁਣ ਇਹ ਪੁਲਿਸ ਦਿੱਲੀ ਪੁਲਿਸ ਦੇ ਕਮਿਸ਼ਨਰ ਸਾਹਿਬ ਹੋਣੇ ਆ। ਉਹ ਹਾਈ ਕੋਰਟ ਨੇ ਸੂਓ ਮੋਟੋ ਲੈ ਕੇ ਕਮਿਸ਼ਨਰ ਸਾਹਿਬ ਨੂੰ ਬੁਲਾ ਲਿਆ ਤੇ ਝਾੜਾਂ ਪਾਤੀਆਂ ਕਮਿਸ਼ਨਰ ਨੂੰ। ਕੀ ਕਹਤਾ ਕਿ ਕਮਿਸ਼ਨਰ ਸਾਹਿਬ, ਸੰਵਿਧਾਨ ਦੀ ਧਾਰਾ 14, 21, 19, 21 ਦੀ ਉਲੰਘਣਾ ਕਰਤੀ ਆ। ਹੁਣ ਹਾਈ ਕੋਰਟ ਮਰ ਗਈ ਆ, ਜੱਜ ਮਰ ਗਏ ਨੇ ਸਾਰੇ, ਕਾਨੂੰਨ ਕੀ ਹੈ? ਹੁਣ ਕਿਉਂ ਨਹੀਂ ਹਾਈ ਕੋਰਟ ਸੂਓ ਮੋਟੋ ਲੈਂਦੇ? ਹੁਣ ਕਿਉਂ ਨਹੀਂ ਲੈਂਦੇ ਸੁਪਰੀਮ ਕੋਰਟ? ਉਹ ਮੋਦੀ ਨੇ ਖਾਈਆਂ ਪੱਟਤੀਆਂ, ਮੋਦੀ ਨੇ ਟੋਏ ਪੱਟਤੇ, ਮੋਦੀ ਨੇ ਬਛਾੜਾਂ ਮਾਰਤੀਆਂ, ਮੋਦੀ ਨੇ ਮੁਸਲਮਾਨ ਮਾਰਤੇ, ਈਸਾਈ ਮਾਰਤੇ, ਉਹ ਨੌਜਵਾਨ ਮਾਰਤੇ, ਬੀਬੀਆਂ ਮਾਰਤੀਆਂ, ਬੱਚੇ ਮਾਰਤੇ, 12 ਕਿਸਾਨ ਮਾਰਤੇ। ਹੁਣ ਕਿਉਂ ਹਾਈ ਕੋਰਟ, ਸੁਪਰੀਮ ਕੋਰਟ ਕਿਉਂ ਨਹੀਂ ਸੂਓ ਮੋਟੋ ਲੈ ਰਹੀ? ਕਿਉਂ ਨਹੀਂ ਲੈ ਰਹੀ? ਕਾਨੂੰਨ ਕਿੱਧਰ ਗਿਆ? ਇਹ ਕਾਨੂੰਨ ਗਿਆ ਕਿੱਧਰ ਹੈ? ਅਸੀਂ ਕੀ ਕਿਹਾ? ਆ ਰਾਸ਼ਟਰਪਤੀ ਆ ਜਿਹੜਾ OBC ਹੈ, ਉਹਦੀ ਜ਼ੁਬਾਨ ਬੰਦ ਹੈ। ਆ ਰਾਮ ਮੰਦਿਰ ਦਾ ਨੀਂਹ ਪੱਥਰ ਰੱਖਿਆ ਨਾ, ਉਹਨੂੰ ਬੁਲਾਇਆ ਹੀ ਨਹੀਂ ਗਿਆ ਕਿ OBC ਹੈ। OBC ਉਹਨੂੰ ਬੁਲਾਇਆ ਹੀ ਨਹੀਂ ਗਿਆ, ਉਹ ਬੁਲਾਇਆ ਹੀ ਨਹੀਂ ਗਿਆ, ਉਹਦੇ ਨਾਲ ਧੱਕਾ ਹੈ। ਮੋਦੀ ਸਾਹਿਬ, ਤੇਰੇ ਨਾਲ ਵੀ ਹੋਣਾ, OBC ਤੂੰ ਵੀ ਹੈ, ਤੇਰੀ ਵੀ ਆ ਥੋੜਾ ਜਿਹਾ ਹੁੰਦੇ 2024 ਚ ਤੇਰੀਆਂ ਵੀ ਲੱਤਾਂ ਤਾਂਹ ਕਰ ਦੇਣੀਆਂ ਇਹਨਾਂ ਨੇ। ਇਹ ਕੌਣ ਹੈ? ਇਹ ਸਾਰੀਆਂ ਗੱਲਾਂ ਆ ਭਾਰਤ ਦੇ ਅਸੀਂ ਮੈਮੋਰੰਡਮ ਦੇਣਾ ਸੀ। ਸਾਡੀਆਂ ਮੰਗਾਂ ਕੀ ਹੈ? ਅਸੀਂ ਇੱਕੋ ਗੱਲ ਆ, ਸੱਤ ਚੀਜ਼ਾਂ ਕਹੀਆਂ ਸੀ ਅੱਜ ਕਿ ਜਿਹੜੇ ਕਾਲੇ ਕਾਨੂੰਨ ਰੱਦ ਕਰ ਦਿਓ।